ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਗੱਲਬਾਤ ਕਰਨ ਵਾਲੇ ਹਾਂ ਜੀ ਕਿ ਜੇਕਰ ਤੁਸੀਂ ਐਤਵਾਰ ਵਾਲੇ ਦਿਨ ਜੋਤ ਨੂੰ ਜਗਾਉਂਦੇ ਹੋ ਤੇ ਉਸ ਜੋਤ ਦੀ ਸੜੀ ਹੋਈ ਬੱਤੀ ਦਾ ਇਹ ਉਪਾਅ ਕਰ ਲੈਂਦੇ ਹੋ ਤਾਂ ਤੁਹਾਨੂੰ ਉਹ ਬੱਤੀ ਬਣਾ ਸਕਦੀ ਹੈ ਕਰੋੜਪਤੀ। ਸੋ ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਜੀ ਲਿਖ ਕੇ ਹਾਜ਼ਰੀ ਲਗਵਾ ਦਿਓ, ਤਾਂ ਕਿ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ, ਤੁਹਾਡਾ ਘਰ ਖੁਸ਼ੀਆਂ ਤੇ ਬਰਕਤਾਂ ਦੇ ਨਾਲ ਭਰ ਜਾਵੇ। ਸੋ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ ਵਾਲੇ ਹਾਂ ਜੀ ਕਿ ਜਦੋਂ ਅਸੀਂ ਜੋਤ ਜਗਾਉਂਦੇ ਹਾਂ, ਜੋਤ ਦੀ ਜਿਹੜੀ ਬੱਤੀ ਬਚ ਜਾਂਦੀ ਹੈ ਉਸ ਦਾ ਹੁਣ ਕੀ ਕੀਤਾ ਜਾਵੇ ਕਿ ਜਿਸ ਦੇ ਨਾਲ ਘਰ ਦੇ ਵਿੱਚ ਧਨ ਦੌਲਤ ਤੇ ਬਰਕਤਾਂ ਵਿੱਚ ਵਾਧਾ ਹੋ ਜਾਵੇ, ਸਾਡਾ ਸਰੀਰ ਵੀ ਹਮੇਸ਼ਾ ਲਈ ਤੰਦਰੁਸਤ ਹੋ ਜਾਵੇ, ਸਾਨੂੰ ਜ਼ਿੰਦਗੀ ਵਿੱਚ ਕਦੇ ਕਿਸੇ ਪਰੇਸ਼ਾਨੀ ਦਾ ਸਾਹਮਣਾ ਕਰਨਾ ਨਾ ਪੈ ਜਾਵੇ। ਤਾਂ ਸਾਧ ਸੰਗਤ ਜੀ, ਤੁਹਾਡੇ ਅੱਗੇ ਹੱਥ ਜੋੜ ਕੇ ਬੇਨਤੀ ਹੈ ਜੀ, ਇਸ ਗੱਲ ਦੇ ਬਾਰੇ ਵਿਚਾਰ ਸਾਂਝੇ ਕਰਨ ਤੋਂ ਪਹਿਲਾਂ ਤੇ ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਨਾਲ ਸਰਵਣ ਕਰ ਲੈਣਾ ਜੀ, ਤੇ ਨਾਲ ਹੀ ਨਾਲ ਇਸ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ, ਕਿਉਂਕਿ ਅੱਧੀ ਤੇ ਅਧੂਰੀ ਗੱਲ ਕਦੇ ਵੀ ਸਮਝ ਨਹੀਂ ਆਉਂਦੀ। ਸੋ ਸਾਧ ਸੰਗਤ ਜੀ, ਅੱਜ ਦੀ ਕਥਾ ਵਿਚਾਰ ਦੇ ਵਿਸ਼ੇ ਤੇ ਹੁਣ ਤੁਹਾਡੇ ਨਾਲ ਸਾਂਝ ਪਾਉਂਦੇ ਹਾਂ ਕਿ ਤੁਸੀਂ ਜੋ ਵੀ ਜੋਤ ਦੀ ਸੜੀ ਹੋਈ ਬੱਤੀ ਹੁੰਦੀ ਹੈ ਉਸ ਨੂੰ ਅਕਸਰ ਹੀ ਤੁਸੀਂ ਕੂੜੇ ਵਿੱਚ ਸੁੱਟ ਦਿੰਦੇ ਹੋ, ਤੇ ਜੇਕਰ ਤੁਸੀਂ ਐਵੇਂ ਹੀ ਕਰਦੇ ਹੋ ਤਾਂ ਤੁਸੀਂ ਜਿੰਨੀ ਮਰਜ਼ੀ ਕੋਸ਼ਿਸ਼ ਕਰ ਲਓ, ਤੁਸੀਂ ਜ਼ਿੰਦਗੀ ਵਿੱਚ ਤਰੱਕੀ ਹਾਸਿਲ ਨਹੀਂ ਕਰ ਸਕਦੇ, ਨਾ ਹੀ ਆਪਣੀ ਸੁੱਤੀ ਹੋਈ ਕਿਸਮਤ ਨੂੰ ਜਗਾ ਸਕਦੇ ਹੋ। ਜੇਕਰ ਤੁਸੀਂ ਇਸ ਸੜੀ ਹੋਈ ਬੱਤੀ ਦਾ ਸਹੀ ਤਰ੍ਹਾਂ ਇਸਤੇਮਾਲ ਕਰਨਾ ਜਾਣਦੇ ਹੋ ਤਾਂ ਜ਼ਿੰਦਗੀ ਵਿੱਚ ਕਦੇ ਵੀ ਤੁਹਾਨੂੰ ਮੁਸ਼ਕਿਲਾਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ ਤੇ ਥੋੜ੍ਹੇ ਜਿਹੇ ਯਤਨਾਂ ਦੇ ਨਾਲ ਹੀ ਹਰ ਚੀਜ਼ ਨੂੰ ਤੁਸੀਂ ਹਾਸਿਲ ਕਰ ਸਕਦੇ ਹੋ ਜੋ ਤੁਸੀਂ ਹਾਸਿਲ ਕਰਨਾ ਚਾਹੁੰਦੇ ਹੋ। ਜਦੋਂ ਇਹ ਆਪਾਂ ਕੰਮ ਕਰਨਾ ਹੋਵੇ ਫਿਰ ਆਪਾਂ ਜੋਤ ਜ਼ਰੂਰ ਜਗਾਉਂਦੇ ਹਾਂ। ਜਿਵੇਂ ਅਖੰਡ ਪਾਠ ਸਾਹਿਬ ਦੀ ਹੀ ਆਰੰਭਤਾ ਕਰਨੀ ਹੋਵੇ ਉਦੋਂ ਵੀ ਜੋਤ ਜਗਾਈ ਜਾਂਦੀ ਹੈ। ਆਪਾਂ ਹਰ ਸ਼ੁਭ ਕੰਮ ਕਰਨ ਤੋਂ ਪਹਿਲਾਂ ਜੋਤ ਘਰ ਵਿੱਚ ਜ਼ਰੂਰ ਜਗਾਉਂਦੇ ਹਾਂ। ਕਈ ਲੋਕ ਸ਼ਾਮ ਨੂੰ ਵੀ ਘਰਾਂ ਵਿੱਚ ਜੋਤ ਜਗਾਉਂਦੇ ਹਨ। ਉਸ ਜੋਤ ਨੂੰ ਜਗਾਉਣ ਦੀ ਜ਼ਿੰਮੇਵਾਰੀ ਸਿਰਫ ਪਾਠ ਤੱਕ ਜਾਂ ਪੂਜਾ ਤੱਕ ਹੀ ਸੀਮਤ ਨਹੀਂ ਰੱਖਣੀ ਚਾਹੀਦੀ। ਸਾਧ ਸੰਗਤ ਜੀ, ਜਿੰਨਾ ਮਹੱਤਵ ਜੋਤ ਜਗਾਉਣ ਦਾ ਹੁੰਦਾ ਹੈ, ਓਨਾ ਹੀ ਉਸ ਨੂੰ ਸੰਪੂਰਨ ਹੋਣ ਤੋਂ ਬਾਅਦ ਬਚੀ ਹੋਈ ਬੱਤੀ ਦਾ ਵੀ ਹੁੰਦਾ ਹੈ। ਸਾਧ ਸੰਗਤ ਜੀ, ਕਿਹਾ ਜਾਂਦਾ ਹੈ ਜੋਤ ਆਪਾਂ ਆਸਥਾ ਨੂੰ ਪਰਮਾਤਮਾ ਨਾਲ ਜੋੜਦੀ ਹੈ। ਕਈ ਲੋਕ ਕੀ ਕਰਦੇ ਹਨ, ਜੋ ਬੱਤੀ ਬਚ ਜਾਂਦੀ ਹੈ ਉਸ ਨੂੰ ਬਾਹਰ ਸੁੱਟ ਦਿੰਦੇ ਹਨ ਤੇ ਕਈ ਕੀ ਕਰਦੇ ਹਨ, ਮਹੀਨੇ ਦੀ ਇਕੱਠੀ ਕਰਕੇ ਲਿਫਾਫੇ ਵਿੱਚ ਪਾਈ ਜਾਂਦੇ ਹਨ, ਫਿਰ ਇੱਕ ਭਾਂਡੇ ਵਿੱਚ ਪਾਈ ਜਾਂਦੇ ਹਨ ਤੇ ਫਿਰ ਜਾ ਕੇ ਉਸ ਨੂੰ ਕਿਤੇ ਦੂਰ ਹੀ ਜਲ ਪ੍ਰਵਾਹ ਕਰ ਆਉਂਦੇ ਹਨ। ਕਿਹਾ ਜਾਂਦਾ ਹੈ ਇਸ ਤਰ੍ਹਾਂ ਆਪਾਂ ਖੁਦ ਹੀ ਘਰ ਪਰਿਵਾਰ ਨੂੰ ਦਲਿੱਦਰ ਤੇ ਗਰੀਬੀ ਨੂੰ ਵੀ ਆਵਾਜ਼ਾਂ ਮਾਰ ਕੇ ਘਰ ਲੈ ਆਉਂਦੇ ਹਾਂ।
ਜਦੋਂ ਅਸੀਂ ਜੋਤ ਜਗਾਉਂਦੇ ਹਾਂ, ਆਪਣੇ ਆਸੇ-ਪਾਸੇ ਦਾ ਜੋ ਵੀ ਵਾਤਾਵਰਣ ਹੁੰਦਾ ਹੈ, ਜਦੋਂ ਆਪਾਂ ਨਾਮ ਜਪਦੇ ਹਾਂ ਤਾਂ ਫਿਰ ਉਹ ਤਰੰਗਾਂ ਜੋਤ ਦੇ ਨਾਲ ਉਵੇਂ ਹੀ ਅਸਰ ਕਰਦੀਆਂ ਹਨ। ਕਹਿੰਦੇ ਹਨ ਜਦੋਂ ਜੋਤ ਬੁਝ ਜਾਂਦੀ ਹੈ ਨਾ, ਤਾਂ ਉਸ ਦਾ ਚਾਰ ਘੰਟੇ ਬਾਅਦ ਵੀ ਪਰਮਾਤਮਾ ਜੀ ਦੀ ਕਿਰਪਾ ਦੇ ਨਾਲ ਆਸ-ਪਾਸ ਅਸਰ ਬਣਿਆ ਹੀ ਰਹਿੰਦਾ ਹੈ। ਭਾਵ ਕਿ ਜਦੋਂ ਜੋਤ ਵੱਧ ਜਾਂਦੀ ਹੈ, ਉਸ ਦਾ ਅਸਰ ਉਸ ਦੇ ਵਧਣ ਤੋਂ ਬਾਅਦ ਵੀ ਰਹਿੰਦਾ ਹੈ। ਜਿਹੜੀਆਂ ਬੱਤੀਆਂ ਹੁੰਦੀਆਂ ਹਨ, ਉਹਨਾਂ ਸਾਰੀਆਂ ਹੀ ਬੱਤੀਆਂ ਨੂੰ ਤੁਸੀਂ ਇਕੱਠਾ ਕਰ ਲਓ, ਜਿਵੇਂ ਮਹੀਨੇ ਦੀ ਜੋਤ ਦੀ ਬੱਤੀ ਇਕੱਠੀ ਕਰ ਲਓ। ਇਹਦੇ ਉੱਪਰ ਹਲਕਾ ਜਿਹਾ ਘਿਓ ਪਾ ਕੇ ਮਿੱਟੀ ਦੇ ਭਾਂਡੇ ਵਿੱਚ ਰੱਖ ਦਿਓ, ਫਿਰ ਇਸ ਨੂੰ ਸਾੜ ਲਵੋ। ਉਸ ਤੋਂ ਬਾਅਦ ਇਹਦੀ ਜਿੰਨੀ ਵੀ ਰਾਖ ਬਣ ਜਾਵੇਗੀ, ਭਾਵ ਕਿ ਸਵਾਹ ਬਣ ਜਾਵੇਗੀ, ਕਾਲੇ ਜਿਹੜੇ ਰੰਗ ਦੀ, ਭਾਵੇਂ ਇਸ ਨੂੰ ਪਾਣੀ ਵਿੱਚ ਘੋਲ ਕੇ ਪੀ ਲਓ, ਫਿਰ ਇਸ ਨੂੰ ਕਿਸੇ ਚੀਜ਼ ਦੇ ਵਿੱਚ ਪਾ ਕੇ ਵੀ ਖਾ ਸਕਦੇ ਹੋ। ਇਸ ਦਾ ਵਿਗਿਆਨਿਕ ਤੇ ਧਾਰਮਿਕ ਕਾਰਨ ਦੋਵੇਂ ਹੀ ਹਨ। ਧਾਰਮਿਕ ਲੋਕ ਆਖਦੇ ਹਨ, ਜਦੋਂ ਤੁਸੀਂ ਇਸ ਤਰ੍ਹਾਂ ਇਸ ਦਾ ਸੇਵਨ ਕਰਦੇ ਹੋ, ਇਸ ਦੇ ਨਾਲ ਤੁਸੀਂ ਕਈ ਤਰ੍ਹਾਂ ਦੇ ਰੋਗਾਂ ਤੋਂ ਬਚ ਸਕਦੇ ਹੋ। ਘਰ ਵਿੱਚ ਧਨ ਦੌਲਤ ਦਾ ਵਾਸ ਹੋ ਜਾਂਦਾ ਹੈ, ਬਰਕਤਾਂ ਦਾ ਵਾਸ ਹੋ ਜਾਂਦਾ ਹੈ। ਤੇ ਵਿਗਿਆਨ ਆਖਦਾ ਹੈ ਜੇ ਆਪਾਂ ਇਸ ਦਾ ਸੇਵਨ ਕਰਦੇ ਹਾਂ, ਇਹਦੇ ਨਾਲ ਆਪਾਂ ਰੋਗਾਂ ਤੋਂ ਮੁਕਤ ਹੋ ਜਾਂਦੇ ਹਾਂ। ਇਹ ਆਪਣੇ ਘਰ ਵਿੱਚ ਕਿਸੇ ਪੁਰਾਣੀ ਖੰਘ ਜੇਕਰ ਕਿਸੇ ਨੂੰ ਲੱਗੀ ਹੋਈ ਹੋਵੇ, ਉਹ ਵੀ ਠੀਕ ਹੋ ਜਾਂਦੀ ਹੈ, ਜਾਂ ਫਿਰ ਗਲੇ ਦੇ ਨਾਲ ਜੁੜੀ ਹੋਈ ਕੋਈ ਵੀ ਸਮੱਸਿਆ ਹੈ, ਉਸ ਦਾ ਹੱਲ ਹੋ ਜਾਵੇਗਾ, ਉਹ ਵੀ ਹਮੇਸ਼ਾ ਦੇ ਲਈ ਠੀਕ ਹੋ ਜਾਵੇਗੀ। ਸਾਧ ਸੰਗਤ ਜੀ, ਜਦੋਂ ਅਸੀਂ ਅਖੰਡ ਪਾਠ ਸਾਹਿਬ ਦੀ ਘਰ ਵਿੱਚ ਆਰੰਭਤਾ ਕਰਵਾਉਂਦੇ ਹਾਂ, ਉਦੋਂ ਜੋਤ ਵੀ ਜਗਾਉਂਦੇ ਹਾਂ ਤੇ ਉਹਦੀ ਜਿਹੜੀ ਆਪਣੀ ਜੋਤ ਹੁੰਦੀ ਹੈ, ਉਹ ਤਿੰਨ ਦਿਨ ਜਗਦੀ ਹੀ ਰਹਿੰਦੀ ਹੈ। ਜਦੋਂ ਅਖੰਡ ਪਾਠ ਸਾਹਿਬ ਦੀ ਸਮਾਪਤੀ ਹੋ ਜਾਂਦੀ ਹੈ, ਉਸ ਤੋਂ ਬਾਅਦ ਉਸ ਜੋਤ ਨੂੰ ਬੁਝਣ ਨਾ ਦਿਆ ਕਰੋ। ਉਸ ਨੂੰ ਉਸ ਸਮੇਂ ਤੱਕ ਜਗਦੀ ਰਹਿਣ ਦਿਓ ਜਦੋਂ ਤੱਕ ਆਪਣੇ ਆਪ ਜਗਦੀ ਰਹਿੰਦੀ ਹੈ। ਉਸ ਤੋਂ ਬਾਅਦ ਆਖਦੇ ਹਨ ਜੋ ਆਪਾਂ ਇਸ ਭਾਂਡੇ ਵਿੱਚ ਜੋਤ ਜਗਾਈ ਹੁੰਦੀ ਹੈ, ਤੁਸੀਂ ਵੇਖਿਆ ਹੋਵੇਗਾ ਉਹਦੇ ਉੱਤੇ ਲਾਲ ਰੰਗ ਦਾ ਇੱਕ ਜਾਲ ਜਿਹਾ ਬਣ ਜਾਂਦਾ ਹੋਵੇਗਾ। ਆਖਦੇ ਹਨ ਇਸ ਨੂੰ ਲਾਹ ਕੇ ਇੱਕ ਡੱਬੇ ਵਿੱਚ ਪਾ ਲਿਆ ਕਰੋ, ਜਿਹੜੀ ਉੱਪਰੋਂ ਚੰਗੀ ਤਰ੍ਹਾਂ ਬੰਦ ਹੋ ਜਾਂਦਾ ਹੋਵੇ। ਉਹਦੇ ਵਿੱਚ ਥੋੜ੍ਹੀ ਜਿਹੀ ਖੰਡ ਪਾ ਲਓ ਤੇ ਚੰਗੀ ਤਰ੍ਹਾਂ ਰਲਾ ਕੇ ਰਾਤ ਨੂੰ ਸੌਣ ਦੇ ਸਮੇਂ ਤੁਸੀਂ ਇੱਕ ਚਮਚ ਕੋਸੇ ਪਾਣੀ ਦੇ ਨਾਲ ਲੈ ਕੇ ਖਾ ਲੈਣੀ ਹੈ, ਜਾਂ ਫਿਰ ਕੋਸਾ ਦੁੱਧ ਲੈ ਲਓ। ਇੱਦਾਂ ਕਰਨ ਨਾਲ ਤੁਹਾਡੀ ਪੁਰਾਣੀ ਤੋਂ ਪੁਰਾਣੀ ਖੰਘ ਜਾਂ ਗਲੇ ਦੀ ਕੋਈ ਵੀ ਸਮੱਸਿਆ ਹੋਵੇ, ਠੀਕ ਹੋ ਜਾਵੇਗੀ। ਕਈ ਲੋਕਾਂ ਦਾ ਮੰਨਣਾ ਹੁੰਦਾ ਹੈ ਜਿਵੇਂ ਆਪਾਂ ਇਸ ਦਾ ਸੇਵਨ ਕਰਦੇ ਹਾਂ, ਆਪਣੇ ਅੰਦਰ ਦੀ ਨੈਗੇਟਿਵ ਊਰਜਾ ਵੀ ਦੂਰ ਹੋ ਜਾਂਦੀ ਹੈ, ਜਿਸ ਦੇ ਨਾਲ ਮਨੁੱਖ ਵਿੱਚ ਉੱਦਮ, ਮਿਹਨਤ ਅਤੇ ਨਵਾਂ ਕੁਝ ਕਰਨ ਦਾ ਸੰਚਾਰ ਆ ਜਾਂਦਾ ਹੈ। ਮਨੁੱਖ ਹਮੇਸ਼ਾ ਹੀ ਅੱਗੇ ਵੱਧਦਾ ਜਾਂਦਾ ਹੈ।
ਆਖਦੇ ਹਨ ਜੀ ਕਿ ਇਹ ਜਿਹੜੀ ਰਾਖ ਹੋਵੇਗੀ ਨਾ, ਆਪਣੇ ਘਰ ਵਿੱਚ ਕੋਈ ਵੀ ਮਿੱਟੀ ਦਾ ਗਮਲਾ ਲੈ ਕੇ ਉਹਦੇ ਵਿੱਚ ਤੁਸੀਂ ਪਾ ਸਕਦੇ ਹੋ, ਉਹਦੇ ਵਿੱਚ ਕੋਈ ਫੁੱਲ ਬੂਟਾ ਲਗਾ ਸਕਦੇ ਹੋ, ਜਿਸ ਦੇ ਨਾਲ ਆਪਣੇ ਆਪ ਦੇ ਆਲੇ ਦੁਆਲੇ ਦਾ ਵਾਤਾਵਰਣ ਵੀ ਸ਼ੁੱਧ ਹੋ ਜਾਵੇਗਾ। ਤੁਹਾਡੇ ਘਰ ਦੀ ਜੋ ਵੀ ਨੈਗੇਟਿਵ ਊਰਜਾ ਹੋਵੇਗੀ ਉਸ ਵਿੱਚ ਸੋਖੀ ਜਾਵੇਗੀ, ਜਿਸ ਦੇ ਨਾਲ ਘਰ ਦੇ ਵਿੱਚ ਕਲੇ ਕਲੇਸ਼ ਨਹੀਂ ਹੋਵੇਗਾ। ਦੂਜੀ ਚੀਜ਼ ਆਖਦੇ ਹਨ, ਭਾਵੇਂ ਤੁਹਾਡੇ ਘਰ ਵਿੱਚ ਇਸ ਤਰ੍ਹਾਂ ਦਾ ਨਹੀਂ ਕਰਨਾ ਹੁੰਦਾ, ਇਸ ਤਰੀਕੇ ਦੇ ਨਾਲ ਤੁਸੀਂ ਕਰ ਸਕਦੇ ਹੋ। ਇਹ ਤੁਹਾਡੇ ਘਰ ਵਿੱਚੋਂ ਦਲਿੱਦਰ ਨੂੰ ਕੋਹਾਂ ਦੂਰ ਕਰ ਦੇਵੇਗੀ। ਕਿਹਾ ਜਾਂਦਾ ਹੈ ਜਿਸ ਘਰ ਵਿੱਚ ਜੋਤ ਜਗਾਈ ਜਾਂਦੀ ਹੈ ਉਸ ਘਰ ਦਾ ਜਿਹੜਾ ਵਾਤਾਵਰਣ ਹੁੰਦਾ ਹੈ ਉਹ ਬਹੁਤ ਜ਼ਿਆਦਾ ਸਾਫ਼ ਹੋ ਜਾਂਦਾ ਹੈ। ਉਸ ਦੇ ਘਰ ਦੇ ਜੀਆਂ ਨੂੰ ਕਦੇ ਵੀ ਅਸਥਮਾ ਜਾਂ ਸਾਹ ਵਰਗੇ ਰੋਗ ਨਹੀਂ ਹੁੰਦੇ। ਉਹਨਾਂ ਦੇ ਫੇਫੜੇ ਬਹੁਤ ਜ਼ਿਆਦਾ ਮਜ਼ਬੂਤ ਹੋ ਜਾਂਦੇ ਹਨ। ਉਹਨਾਂ ਦੇ ਘਰ ਵਿੱਚ ਸਕਾਰਾਤਮਕਤਾ ਹੋਰ ਜ਼ਿਆਦਾ ਵੱਧਦੀ ਜਾਂਦੀ ਹੈ। ਉਹਨਾਂ ਦੇ ਘਰ ਦੇ ਲੋਕਾਂ ਨੂੰ ਕਦੇ ਵੀ ਰੋਗਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ, ਭਾਵ ਕਿ ਰੋਗਾਂ ਤੋਂ ਮੁਕਤੀ ਮਿਲ ਜਾਂਦੀ ਹੈ। ਤੇ ਦੂਸਰਾ, ਜਿਸ ਵੀ ਘਰ ਦੇ ਵਿੱਚ ਜੋਤ ਜਗਾਈ ਜਾਂਦੀ ਹੈ ਉੱਥੇ ਕਲੇ ਕਲੇਸ਼ ਨਹੀਂ ਹੁੰਦਾ। ਆਪਣੇ ਵਿੱਚੋਂ ਕਈ ਲੋਕ ਤਾਂ ਦੇਸੀ ਘਿਓ ਦੀ ਜੋਤ ਜਗਾਉਂਦੇ ਹਨ ਤੇ ਕਈ ਕਹਿ ਦਿੰਦੇ ਹਨ ਅਸੀਂ ਸਰ੍ਹੋਂ ਦਾ ਦੀਵਾ ਵੀ ਲਾਉਂਦੇ ਹਾਂ। ਇਹਨਾਂ ਦੋਵਾਂ ਵਿੱਚ ਫਰਕ ਕੀ ਹੈ? ਜਿਹੜੇ ਆਪਾਂ ਤਾਂ ਦੇਸੀ ਘਿਓ ਦੀ ਜੋਤ ਜਗਾਉਂਦੇ ਹਾਂ ਉਹਦੇ ਨਾਲ ਕੀ ਹੁੰਦਾ ਹੈ? ਜਦੋਂ ਜਿਹੜੀ ਜੋਤ ਹੈ ਨਾ, ਜਿੰਨਾ ਚਿਰ ਜਗੇਗੀ ਓਨਾ ਚਿਰ ਹੀ ਤੁਹਾਡੇ ਘਰ ਦੇ ਵਾਤਾਵਰਣ ਨੂੰ ਸਾਫ਼ ਕਰ ਦੇਵੇਗੀ। ਬਹੁਤ ਹੀ ਤੁਹਾਡੇ ਘਰ ਦੇ ਲਈ ਆਕਸੀਜਨ ਪੈਦਾ ਕਰ ਦਿੰਦੀ ਹੈ। ਤੁਹਾਡਾ ਘਰ ਬਿਲਕੁਲ ਵੀ ਸਾਫ਼ ਸੁਥਰਾ ਹੋ ਜਾਂਦਾ ਹੈ, ਨਕਾਰਾਤਮਕਤਾ ਦੂਰ ਹੋ ਜਾਂਦੀ ਹੈ। ਤੇ ਜਦੋਂ ਇਹ ਜੋਤ ਬੁਝ ਜਾਂਦੀ ਹੈ ਉਸ ਤੋਂ ਬਾਅਦ ਵੀ ਚਾਰ ਘੰਟੇ ਤੱਕ ਇਸ ਦਾ ਵਾਤਾਵਰਣ ਨੂੰ ਸਾਫ਼ ਕਰਨ ਦਾ ਕੰਮ ਬਣਿਆ ਹੀ ਰਹਿੰਦਾ ਹੈ। ਦੂਸਰੀ ਗੱਲ ਕਹੀ ਜਾਂਦੀ ਹੈ ਧਾਰਮਿਕ ਮਾਨਤਾਵਾਂ ਦੇ ਅਨੁਸਾਰ ਕਿ ਇਸ ਦੇ ਨਾਲ ਸਾਰੀ ਨੈਗੇਟਿਵ ਊਰਜਾ ਹਮੇਸ਼ਾ ਲਈ ਖਤਮ ਹੁੰਦੀ ਹੈ, ਪੋਜ਼ੀਟਿਵ ਊਰਜਾ ਦਾ ਤੁਹਾਡੇ ਘਰ ਵਿੱਚ ਵਾਸ ਹੁੰਦਾ ਹੈ, ਜਿਸ ਦੇ ਨਾਲ ਘਰ ਦੇ ਜੀਆਂ ਵਿੱਚ ਪ੍ਰੇਮ ਪਿਆਰ ਵਿੱਚ ਵਾਧਾ ਹੋ ਜਾਂਦਾ ਹੈ, ਘਰ ਦੇ ਵਾਤਾਵਰਣ ਵਿੱਚ ਸਕੂਨ ਬਣਿਆ ਰਹਿੰਦਾ ਹੈ। ਤੇ ਜਿਹੜਾ ਸਰ੍ਹੋਂ ਦੇ ਤੇਲ ਦਾ ਦੀਵਾ ਜਗਾਉਂਦੇ ਹਾਂ, ਉਂਝ ਤਾਂ ਉਹ ਵੀ ਬਿਮਾਰੀਆਂ ਤੋਂ ਰੋਕਥਾਮ ਕਰਦਾ ਹੈ, ਪਰ ਉਹ ਇੰਨਾ ਜ਼ਿਆਦਾ ਪਾਵਰਫੁਲ ਨਹੀਂ ਹੁੰਦਾ ਜਿੰਨੀ ਕਿ ਦੇਸੀ ਘਿਓ ਦੀ ਜੋਤ ਹੁੰਦੀ ਹੈ। ਉਹ ਜਦੋਂ ਸਰ੍ਹੋਂ ਦੇ ਤੇਲ ਦਾ ਦੀਵਾ ਬੁਝ ਜਾਂਦਾ ਹੈ ਉਸ ਦਾ ਪ੍ਰਭਾਵ ਸਿਰਫ ਅੱਧੇ ਘੰਟੇ ਤੱਕ ਹੀ ਬਣਿਆ ਰਹਿੰਦਾ ਹੈ। ਤੇ ਕਿਹਾ ਜਾਂਦਾ ਹੈ ਹਰ ਇੱਕ ਨੂੰ ਆਪਣੇ ਘਰ ਦੇ ਵਿੱਚ ਸ਼ਾਮ ਸਮੇਂ ਜ਼ਰੂਰ ਜੋਤ ਜਗਾਉਣੀ ਚਾਹੀਦੀ ਹੈ। ਜੇਕਰ ਤੁਸੀਂ ਹਰ ਰੋਜ਼ ਨਹੀਂ ਜਗਾ ਸਕਦੇ ਤਾਂ ਤੁਸੀਂ ਐਤਵਾਰ ਦੇ ਦਿਨ ਵੀ ਜਗਾ ਸਕਦੇ ਹੋ। ਤੇ ਜੇਕਰ ਤੁਹਾਡੇ ਘਰ ਵਿੱਚ ਪੈਸੇ ਧਨ ਦੀ ਕਮੀ ਨੂੰ ਲੈ ਕੇ ਕੋਈ ਪ੍ਰੋਬਲਮ ਹੈ, ਜਿੰਨੀ ਤੁਹਾਡੀ ਸ਼ਰਧਾ ਹੋਵੇ, ਜੇਕਰ ਤੁਸੀਂ ਦੇਸੀ ਘਿਓ ਦੀ ਨਹੀਂ ਜਗਾ ਸਕਦੇ ਤਾਂ ਸਰ੍ਹੋਂ ਦੇ ਤੇਲ ਦੀ ਵੀ ਜਗਾ ਸਕਦੇ ਹੋ।
ਜੇਕਰ ਧਾਰਮਿਕ ਪੱਖ ਦੀ ਗੱਲ ਕਰੀਏ, ਤੁਹਾਡੇ ਸਰੀਰ ਦੇ ਰੋਗਾਂ ਤੋਂ ਤੁਹਾਨੂੰ ਮੁਕਤੀ ਮਿਲ ਜਾਵੇਗੀ। ਵੱਡੇ ਵਡੇਰੇ ਸ਼ਾਮ ਨੂੰ ਘਰ ਵਿੱਚ ਜੋਤ ਜ਼ਰੂਰ ਜਗਾਇਆ ਕਰਦੇ ਸਨ। ਇਸ ਤਰ੍ਹਾਂ ਉਹ ਬਿਮਾਰੀਆਂ ਤੋਂ ਬਚੇ ਰਹਿੰਦੇ ਸਨ। ਉਹਨਾਂ ਨੂੰ ਆਸਥਾ ਤੇ ਵਿਸ਼ਵਾਸ ਬਹੁਤ ਜ਼ਿਆਦਾ ਪਰਮਾਤਮਾ ਤੇ ਬਣ ਜਾਂਦਾ ਸੀ। ਜਦੋਂ ਸਾਰਾ ਟੱਬਰ ਉੱਥੇ ਬੈਠ ਕੇ ਨਾਮ ਜਪਦਾ ਸੀ ਪਰਮਾਤਮਾ ਜੀ ਦਾ, ਤੇ ਉਹਨਾਂ ਦੇ ਉੱਪਰ ਫਿਰ ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਂਦਾ ਸੀ। ਫਿਰ ਪਰਮਾਤਮਾ ਜੀ ਉਹਨਾਂ ਤੇ ਹਮੇਸ਼ਾ ਲਈ ਮਿਹਰ ਭਰਿਆ ਹੱਥ ਰੱਖ ਦਿੰਦੇ ਸਨ। ਪੁਰਾਣੇ ਹੀ ਸਮੇਂ ਤੋਂ ਵੱਖ-ਵੱਖ ਧਰਮਾਂ ਦੇ ਲੋਕ ਵੱਖ-ਵੱਖ ਮਾਨਤਾਵਾਂ ਨਾਲ ਕਰਦੇ ਹਨ, ਪਰ ਉਹਨਾਂ ਸਾਰਿਆਂ ਦੇ ਵਿੱਚ ਜੋਤ ਜ਼ਰੂਰ ਸ਼ਾਮਿਲ ਸੀ। ਸਾਧ ਸੰਗਤ ਜੀ, ਸ਼ਾਮ ਦੇ ਸਮੇਂ ਘਰ ਵਿੱਚ ਜੋਤ ਜ਼ਰੂਰ ਜਗਾਇਆ ਕਰੋ, ਭਾਵੇਂ ਤੁਸੀਂ ਹਫ਼ਤੇ ਬਾਅਦ ਹੀ ਜਗਾ ਲਿਆ ਕਰੋ। ਇਸ ਤਰੀਕੇ ਨਾਲ ਜੇਕਰ ਤੁਹਾਡੀ ਮਨ ਦੀ ਕੋਈ ਵੀ ਮਨੋਕਾਮਨਾ ਹੋਵੇਗੀ ਜੋ ਕਾਫੀ ਸਮੇਂ ਤੋਂ ਅਧੂਰੀ ਸੀ, ਫਿਰ ਧੰਨ ਧੰਨ ਬਾਬਾ ਦੀਪ ਸਿੰਘ ਜੀ ਜ਼ਰੂਰ ਪੂਰੀ ਕਰ ਦੇਣਗੇ। ਵੇਖ ਲਿਓ, ਘਰ ਦੇ ਵਿੱਚੋਂ ਬਿਮਾਰੀਆਂ ਵੀ ਕੋਹਾਂ ਦੂਰ ਚਲੀਆਂ ਜਾਣਗੀਆਂ। ਘਰ ਵਿੱਚ ਸੁੱਖ, ਸ਼ਾਂਤੀ ਤੇ ਬਰਕਤ ਦਾ ਵਾਸ ਹਮੇਸ਼ਾ ਲਈ ਬਣ ਜਾਵੇਗਾ। ਪਰਮਾਤਮਾ ਜੀ ਦੀ ਕਿਰਪਾ ਤੁਹਾਡੇ ਘਰ ਪਰਿਵਾਰ ਤੇ ਬਣੀ ਰਹੇਗੀ। ਸ਼ਹੀਦ ਸਿੰਘਾਂ ਦਾ ਪਹਿਰਾ ਲੱਗ ਜਾਵੇਗਾ। ਕਦੇ ਵੀ ਜ਼ਿੰਦਗੀ ਵਿੱਚ ਪਰੇਸ਼ਾਨੀਆਂ ਦਾ ਸਾਹਮਣਾ ਨਹੀਂ ਕਰਨਾ ਪਵੇਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।